ਉਸ ਟਾਈਮ ਤੁਸੀਂ ਆਪ ਹੀ ਲਾਸ਼ਾਂ ਦੇਖੀਆਂ ਸੀਗੀਆਂ?
ਮੈਂ ਆਪ ਹੀ ਉਹਨਾਂ ਦਾ ਸੰਸਕਾਰ ਕੀਤਾ, ਆਪ ਹੀ ਉਹਨਾਂ ਦੀਆਂ ਫੋਟੋ ਲਹਾਈਆਂ ਨੇ। ਮੇਰੇ ਆਪ ਹੀ ਮੈਂ ਪੋਸਟਮਾਰਟਮ ਵਾਸਤੇ ਰਜਿੰਦਰ ਹਸਪੀਟਲ ਭੇਜੀਆਂ ਸੀ। ਇਕੱਲੇ ਕਮਰੇ ਕਹਿੰਦੇ ਸੀ ਖੋਲ੍ਹੋ, ਉਹ ਤਾਂ ਮੈਥੋਂ ਖੁਲ੍ਹਾਉਂਦੇ ਵੀ ਜੇ ਕੋਈ ਅੰਦਰ ਹੋਇਆ ਤਾਂ ਜੋ ਮਾਰਨਗੇ ਤਾਂ ਇਹਦੇ ਮਾਰਨਗੇ।
ਪਹਿਲਾਂ ਤੁਹਾਨੂੰ
ਮੈਨੂੰ ਕਹਿੰਦੇ ਜੀ ਦਰਵਾਜ਼ਾ ਖੋਲ੍ਹੋ। ਉਹ ਇਕੱਲੇ ਇਕੱਲੇ ਦਰਵਾਜ਼ਾ ਖੋਲ੍ਹਦੇ ਸੀ, ਉੱਥੇ ਹੈ ਕੋਈ ਨਹੀਂ ਸੀ। ਫਿਰ ਵੀਹ ਮਿੰਟ ਹੋਇਆ, ਫਿਰ ਬੰਦ ਹੋਈ, ਫਿਰ ਸਾਨੂੰ ਹਾਕਾਂ ਮਾਰ ਕੇ ਅਸੀਂ ਬਾਹਰ ਆਏ ਹਾਂ। ਫਿਰ ਸਾਨੂੰ ਇੱਕ ਪਿੱਪਲ ਸੀ, ਉੱਥੇ ਸਾਨੂੰ ਬਿਠਾਉਂਦੇ ਸੀਗੇ। ਇੱਕ ਪਾਸੇ ਲੇਡੀਜ਼ ਬੈਠੀਆਂ ਸੀ ਸਾਡੇ ਜਾਂ ਮੇਰੇ ਜਾਂਦੇ ਨੂੰ, ਇੱਕ ਪਾਸੇ ਬੰਦੇ ਬੈਠੇ ਸੀ। ਤਿੰਨ ਮੁੰਡੇ ਬਾਹਰੋਂ ਲਿਆਂਦੇ ਮੁੰਡਿਆਂ ਨੇ ਜਿਹੜੇ ਅੰਦਰ ਸੀਗੇ, ਉਹਨਾਂ 'ਤੇ ਐਲੀਗੇਸ਼ਨ ਲਾਇਆ ਗਿਆ ਵੀ ਅਸੀਂ I D ਕਰਦੇ ਆ। ਉਹਨਾਂ ਨੂੰ ਰਾਤ ਨੂੰ ਕੁੱਟਿਆ ਗਿਆ, ਮਾਰ ਕੇ ਉਹਨਾਂ ਨੂੰ ਤਿੰਨ ਤਾਰੀਖ ਦੀ ਸੁਬਾਹ ਸਰਹੰਦ ਰੋਡ ਵੱਲ ਸੁੱਟ ਦਿੱਤਾ। ਸਭ ਸਟਾਫ ਦੀਆਂ ਬਾਹਾਂ ਬੰਨੀਆਂ ਹੋਈਆਂ ਬੁਰੀ ਤਰ੍ਹਾਂ, ਵਾਲ ਖੁੱਲ੍ਹੇ, ਕਈਆਂ ਦੇ ਕੇਸ ਖੁੱਲ੍ਹੇ, ਬਹੁਤ ਬੁਰੀ। ਇਹਨਾਂ ਦੇ ਜੋ ਮੈਂ ਸੁਣਿਆ ਇਹਨਾਂ ਦੇ ਕੜੀਆਂ ਸੀ ਉਹ ਵੀ ਲਾਹ ਲਈਆਂ। ਬ੍ਰਿਗੇਡੀਅਰ ਨੇ ਕਿਹਾ, ਉਹਦੇ ਲਫ਼ਜ਼ ਸੀ ਮੈਨੇਜਰ ਸਾਹਿਬ, ਕਹਿੰਦਾ ਮੈਂ ਦੋ ਸੁਖਮਨੀ ਸਾਹਿਬ ਦੇ ਪਾਠ ਕੀਤੇ ਵੀ ਮੈਥੋਂ ਕੋਈ ਗਲਤ ਨਾ ਕੰਮ ਹੋ ਜੇ, ਪਰ ਕਹਿੰਦਾ ਜਿਹੜੇ ਫੜ ਫੜਨੇ ਸੀ ਉਹ ਬਚ ਗਏ, ਬੇਗੁਨਾਹ ਹੀ ਮਰ ਗਏ।
ਜਦੋਂ ਵੀ ਛੇ ਜੂਨ ਆਉਂਦੀ ਹੈ ਤੇ ਸਿੱਖ ਕੌਮ ਕਦੀ ਵੀ ਆਪਣਾ ਇਤਿਹਾਸ ਜਾਂ ਆਪਣੇ ਨਾਲ ਹੋਈ ਤਸ਼ੱਦਦ ਜਾਂ ਆਪਣੇ ਉਸ ਸਥਾਨ ਦੀ ਬੇਅਦਬੀ ਕਦੀ ਵੀ ਨਹੀਂ ਭੁੱਲ ਸਕਦੀ। ਜੇਕਰ ਭੁੱਲਣਾ ਵੀ ਚਾਹਵੇ ਤਾਂ ਵੀ ਨਹੀਂ ਭੁੱਲ ਸਕਦੀ। ਜਦੋਂ ਵੀ ਜੂਨ ਦਾ ਮਹੀਨਾ ਸ਼ੁਰੂ ਹੁੰਦਾ ਤਾਂ ਕਹਿੰਦੇ ਕਿ ਸਿੱਖਾਂ ਦੇ ਜ਼ਖਮ ਤਾਜ਼ੇ ਹੋ ਜਾਂਦੇ ਨੇ, ਕਿਉਂਕਿ ਸਿੱਖਾਂ ਨੇ ਉੱਨੀ ਸੌ ਚੁਰਾਸੀ ਜਿਹੜੀ ਆ ਆਪਣੇ ਪਿੰਡੇ 'ਤੇ ਹੰਢਾਈ ਆ। ਤਾਂ ਉਸ ਤੋਂ ਬਾਅਦ ਅੱਜ ਜਦੋਂ ਛੇ ਜੂਨ ਦਾ ਦਿਹਾੜਾ ਤਾਂ ਗੁਰੂ ਘਰਾਂ ਦੇ ਵਿੱਚ ਰੌਣਕਾਂ ਹਾਲਾਂਕਿ ਜ਼ਰੂਰ ਵੇਖਣ ਨੂੰ ਮਿਲ ਰਹੀਆਂ ਨੇ, ਸੰਗਤਾਂ ਨਤਮਸਤਕ ਹੋਣ ਦੇ ਲਈ ਜ਼ਰੂਰ ਪਹੁੰਚ ਰਹੀਆਂ ਨੇ, ਲੇਕਿਨ ਉਸ ਵੇਲੇ ਦਾ ਸਮਾਂ ਕਿਵੇਂ ਦਾ ਸੀਗਾ? ਕਿਉਂਕਿ ਉਸ ਵੇਲੇ ਇਕੱਲਾ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਨਹੀਂ ਬਲਕਿ ਹੋਰ ਛੱਤੀ ਗੁਰਦੁਆਰਿਆਂ ਦੇ ਉੱਪਰ ਹਮਲਾ ਹੋਇਆ ਸੀ। patiala ਵਾਸੀਆਂ ਨੂੰ ਸ਼ਾਇਦ ਨਹੀਂ ਪਤਾ ਹੋਵੇ ਜਾਂ ਕਈਆਂ ਨੂੰ ਪਤਾ ਵੀ ਹੋਵੇਗਾ ਕਿ ਉਹਨਾਂ ਛੱਤੀ ਗੁਰਦੁਆਰਿਆਂ ਦੇ ਵਿੱਚ ਪਟਿਆਲੇ ਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵੀ ਸੀਗਾ, ਜਦੋਂ ਉਸ ਦਿਨ ਦੇ ਵਿੱਚ ਫੌਜਾਂ ਜਦੋਂ ਚੜ੍ਹ ਕੇ ਆਈਆਂ ਸੀਗੀਆਂ। ਇਸ ਵਕਤ ਸਾਡੇ ਨਾਲ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਮੈਨੇਜਰ ਸੀਗੇ ਅਜੈਬ ਸਿੰਘ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਗਿੱਲ ਸਾਹਿਬ, ਅੱਜ ਛੇ ਜੂਨ ਦਾ ਦਿਹਾੜਾ ਹੈ, ਗੁਰਦੁਆਰੇ ਜਦੋਂ ਦਾਖਲ ਹੋਏ ਕੀ ਆਇਆ ਮਨ ਦੇ ਵਿੱਚ? ਕਿਉਂਕਿ
ਦੋ ਤਾਰੀਖ ਨੂੰ ਤਿੰਨ ਮੁੰਡੇ ਬਾਹਰੋਂ ਲਿਆਂਦੇ ਮੁੰਡਿਆਂ ਨੇ ਜਿਹੜੇ ਅੰਦਰ ਸੀਗੇ, ਉਹਨਾਂ 'ਤੇ ਐਲੀਗੇਸ਼ਨ ਲਾਇਆ ਗਿਆ ਵੀ ਅਸੀਂ I D ਕਰਦੇ ਆ। ਉਹਨਾਂ ਨੂੰ ਰਾਤ ਨੂੰ ਕੁੱਟਿਆ ਗਿਆ, ਮਾਰ ਕੇ ਉਹਨਾਂ ਨੂੰ ਤਿੰਨ ਤਾਰੀਖ ਦੀ ਸੁਬਾਹ ਸਰਹੰਦ ਰੋਡ ਵੱਲ ਸੁੱਟ ਦਿੱਤਾ।
ਇਸ ਸਰਕਾਰ ਨੇ ਖੁਦ ਪਲਾਨ ਕੀਤੇ ਸੀ ਕਿ ਜਿਹੜੇ ਤੁਸੀਂ ਕਹਿੰਦੇ ਗੁਰੂ ਘਰ ਦੇ ਵਿੱਚ ਲੈ ਕੇ ਆਏ ਤਿੰਨ ਲੋਕ?
ਇਹ ਮੁੰਡਿਆਂ ਨੇ ਮਾਰੇ ਸੀ ਜਿਹੜੇ ਅੰਦਰ ਬੈਠੇ ਸੀ, ਨਾ ਕਿ ਪੁਲਿਸ ਨੇ।
ਹੂੰ। ਕਿੰਨੇ ਲੋਕਾਂ ਦੀ ਸ਼ਹਾਦਤ ਗੁਰਦੁਆਰਾ ਦੁਖ ਨਿਵਾਰਨ ਸਾਹਿਬ ਦੇ ਵਿੱਚ ਹੋਈ ਸੀ?
ਇਹ ਤਾਂ ਉਦੋਂ ਬਾਅਦ ਹੋਈ ਹੈ, ਤਾਂ ਪਹਿਲਾਂ ਦੀ ਗੱਲ ਹੈ ਜਿਸ ਕਰਕੇ ਅਟੈਕ ਹੋਇਆ।
ਹੂੰ। ਹੂੰ।
ਹੋ ਸਕਦਾ ਨਾ ਹੀ ਹੁੰਦਾ।
ਹੂੰ।
ਜਦੋਂ ਤਿੰਨ ਮੁੰਡੇ ਮਾਰ ਕੇ ਸੁੱਟੇ, ਉਹਨਾਂ ਮਿਲਟਰੀ ਵਾਲਿਆਂ ਨੂੰ ਇਹ ਹੋ ਗਿਆ ਵੀ ਅੰਦਰ ਬੜੇ ਖਤਰਨਾਕ ਬੰਦੇ, ਅੰਦਰ ਹੈ ਕੋਈ ਨਹੀਂ ਸੀ ਐਡੀ ਵੱਡੀ ਗੱਲ।
ਹੂੰ।
ਐਵੇਂ ਦੋ ਇੱਕ ਬੰਦੂਕ ਜਾਂ ਇੱਕ ਚਾਰ ਬੰਦੂਕਾਂ ਹੋਈਆਂ, ਇਹਦੇ ਨਾਲ ਕੋਈ ਗੱਲ ਨਹੀਂ ਸੀ। ਪਰ ਜਦੋਂ ਤਿੰਨ ਮੁੰਡੇ ਮਾਰ ਕੇ ਬਾਹਰ ਸੁੱਟ ਤੇ, ਉਹਨਾਂ ਨੂੰ ਇਹ ਹੋਇਆ ਵੀ ਅੰਦਰ ਬੜੇ ਖਤਰਨਾਕ ਬੰਦੇ ਆ, ਵੀ ਜੇ ਅਸੀਂ, ਮੈਨੂੰ ਆਪ ਬ੍ਰਿਗੇਡੀਅਰ ਨੇ ਕਿਹਾ ਵੀ ਅਸੀਂ ਅਨਾਉਂਸਮੈਂਟ ਕਰਨੀ ਸੀ, ਪਰ ਸਾਨੂੰ ਇਹ ਸੀ ਵੀ ਜੇ ਅਨਾਉਂਸਮੈਂਟ ਕੀਤਾ ਸਿਵਲੀਅਨ ਬਾਹਰ ਆਉਣਗੇ, ਇਹ ਮੁੰਡਿਆਂ ਨੇ ਨਜਾਇਜ਼ ਫਾਇਦਾ ਉਠਾ ਕੇ ਇਹਨਾਂ ਨੂੰ ਮਾਰਨਾ ਵੀ ਬਾਹਰ ਕਿਉਂ ਜਾਂਦੇ ਹੋ।
ਹੂੰ। ਜਿਸ ਦੇ ਚੱਕਰ ਦੇ ਵਿੱਚ ਰਡਾਰ 'ਤੇ ਸੀਗਾ ਜਾਂ ਉਹਨਾਂ ਦੀ ਜਿਹੜੀ ਹੈ ਰਡਾਰ 'ਤੇ ਸੀਗਾ ਇਹ ਗੁਰਦੁਆਰਾ ਦੁਖ ਨਿਵਾਰਨ ਸਾਹਿਬ ਵੀ ਉਹਨਾਂ ਛੱਤੀ ਗੁਰਦੁਆਰਿਆਂ ਵਿੱਚੋਂ?
ਇਹ ਤਾਂ ਹੁਣ ਗੌਰਮੈਂਟ ਨੂੰ ਪਤਾ ਹੋਣਾ। ਜਦੋਂ ਕਰਫਿਊ ਲੱਗ ਗਿਆ, ਮਿਲਟ ਫੌਜ ਲੱਗ ਗਈ ਜਾਂ ਸੀ ਆਰ ਪੀ ਲੱਗ ਗਈ, ਇਹਦਾ ਮਤਲਬ ਰਡਾਰ 'ਤੇ ਹੋਣਾ ਹੀ ਹੋਣਾ।
ਹੂੰ।
ਇਹ ਤਾਂ ਸਾਨੂੰ ਨਹੀਂ ਨਾ ਪਤਾ।
ਜਦੋਂ ਛੇ ਜੂਨ ਦਾ ਦਿਹਾੜਾ ਸੀਗਾ ਜੀ, ਉਸ ਦੌਰਾਨ ਤੁਸੀਂ ਕੀ ਵੇਖਿਆ ਇੱਥੇ? ਤੁਸੀਂ ਮੈਨੇਜਰ ਸੀਗੇ, ਪ੍ਰਬੰਧ ਤੁਹਾਡੇ ਕੋਲ ਸੀਗੇ, ਉਸ ਵਕਤ ਕੀ ਹੋਇਆ ਸੀ, ਕਿੰਨੀ ਸੰਗਤ ਮੌਜੂਦ ਸੀ ਅੰਦਰ?
ਦੇਖੋ, ਅਟੈਕ ਹੋਇਆ ਪੰਜ ਔਰ ਛੇ ਦੀ ਦਰਮਿਆਨੀ ਰਾਤ ਨੂੰ, ਕੋਈ ਬਾਰਾਂ ਸਾਢੇ ਬਾਰਾਂ ਦਾ ਟਾਈਮ ਸੀਗਾ।
ਹੂੰ।
ਉਹ ਕੋਈ ਵੀਹ ਕੁ ਮਿੰਟ ਗੋਲੀ ਚੱਲੀ ਹੈ, ਫਿਰ ਕੋਈ ਵੀਹ ਕੁ ਮਿੰਟ ਨਹੀਂ ਚੱਲੀ, ਫਿਰ ਇੰਨਾ ਕੁ ਟਾਈਮ ਫਿਰ ਚੱਲੀ, ਉਹਦੇ ਬਾਅਦ ਨਹੀਂ ਗੋਲੀ ਚੱਲੀ।
ਹੂੰ। ਹੂੰ। ਉਸ ਟਾਈਮ ਕਿੰਨੇ ਕੁ ਲੋਕ ਸ਼ਹੀਦ ਹੋਏ ਸੀਗੇ?
ਉਸ ਵੇਲੇ ਸਟਾਫ ਸੀਗਾ ਸਾਰਾ ਜਾਂ ਡੇਢ ਸੌ ਪੌਣੇ ਦੋ ਸੌ ਬੰਦਾ ਸੀਗਾ, ਵਿੱਚ ਲੇਡੀਜ਼ ਲਾ ਲਓ।
ਹੂੰ। ਸ਼ਹੀਦਾਂ ਦਾ ਕੀ ਆંકੜਾ ਸੀਗਾ ਉਸ ਟਾਈਮ?
ਸ਼ਹੀਦ ਦੀ ਸਤਾਰਾਂ ਬੰਦਿਆਂ ਦੀ ਡੈਥ ਹੋਈ ਹੈ, ਜਿਨ੍ਹਾਂ ਚੋਂ ਚੌਦਾਂ ਬੰਦੇ ਸੀ, ਤਿੰਨ ਲੇਡੀਜ਼ ਸੀ।
ਹੂੰ। ਉਸ ਟਾਈਮ ਤੁਸੀਂ ਆਪ ਹੀ ਲਾਸ਼ਾਂ ਦੇਖੀਆਂ ਸੀਗੀਆਂ?
ਮੈਂ ਆਪ ਹੀ ਉਹਨਾਂ ਦਾ ਸੰਸਕਾਰ ਕੀਤਾ, ਆਪ ਹੀ ਉਹਨਾਂ ਦੀਆਂ ਫੋਟੋ ਲਹਾਈਆਂ ਨੇ ਮੇਰੇ ਆਪ ਹੀ ਮੈਂ ਪੋਸਟਮਾਰਟਮ ਵਾਸਤੇ ਰਜਿੰਦਰ ਹਸਪੀਟਲ ਭੇਜੀਆਂ ਸੀ।
ਹੂੰ। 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 ਤੁਸੀਂ ਉਸ ਟਾਈਮ ਆਈਡੈਂਟੀਫਾਈ ਕਰ ਲਏ ਸੀ ਸਾਰੇ ਲੋਕ ਜਿੰਨੇ ਜਿਹੜੇ ਸਤਾਰਾਂ ਸੀਗੇ?
ਨਾ ਨਾ, ਮੈਂ ਸਿਰਫ ਦੋ ਜਾਂ ਤਿੰਨ ਨੂੰ ਆਇਡੈਂਟੀਫਾਈ ਕਰ ਸਕਿਆ, ਮੈਂ ਨਹੀਂ ਕੀਤਾ। ਉਹ ਤੋਂ ਬਾਅਦ ਜਦੋਂ ਫੋਟੋ ਹੋਈਆਂ, ਲੋਕੀ ਆਉਂਦੇ ਰਹੇ, ਬਾਅਦ ਉਹ ਸਿਵਲ ਲਾਈਨ 'ਚ ਫੋਟੋ ਹੋਈਆਂ ਸੀ, ਉੱਥੋਂ ਪਛਾਣਦੇ ਰਹੇ ਨੇ ਵੀ ਕੌਣ ਸੀ।
ਹੂੰ। patiala ਦੇ ਵਿੱਚ ਇੱਕ ਗੁਰਦੁਆਰਾ ਦੁਖ ਨਿਵਾਰਨ ਸਾਹਿਬ ਹੀ ਰਡਾਰ 'ਤੇ ਸੀਗਾ, ਬਾਕੀ ਹੋਰ ਕੋਈ ਨਹੀਂ।
ਬਸ ਬਸ ਨਹੀਂ, ਕੁਛ ਨਹੀਂ ਸੀ।
ਉਸ ਦੀ ਘਟਨਾ ਇਸ ਕਰਕੇ ਸੀਗਾ ਕਿਉਂਕਿ ਸਤਾਈ ਮਈ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਇੱਥੋਂ ਤਿੰਨ ਵਿਅਕਤੀ ਮਾਰ ਕੇ ਸਿੱਟੇ ਸੀਗੇ।
ਇਹੀ ਹੋ ਸਕਦਾ। ਵੈਸੇ ਮੁੰਡੇ ਇੱਥੇ ਪਹਿਲਾਂ ਵੀ ਠਹਿਰੇ ਹੋਏ ਸੀ, ਇਸੇ ਕਰਕੇ ਇੱਥੇ ਸੀ, ਹੋਰ ਤਾਂ ਕਿਸੇ ਗੁਰਦੁਆਰੇ 'ਚ ਹੈ ਹੀ ਨਹੀਂ ਸੀ ਮੁੰਡੇ।
ਜਦੋਂ ਫੌਜਾਂ ਚੜ੍ਹ ਕੇ ਆਈਆਂ ਤਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਅੰਦਰ ਇਸ ਤਰੀਕੇ ਦੇ ਕੋਈ ਸ਼ਰਾਰਤੀ ਲੋਕ ਹੈਗੇ ਨੇ ਜਾਂ ਕੁਛ ਹੈ ਜਾਂ ਨਹੀਂ ਹੈ?
ਨਾ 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 ਨਾ, ਉਹ ਤਾਂ ਜਦੋਂ ਗੋਲੀ ਚੱਲੀ, ਫਿਰ ਵੀਹ ਮਿੰਟ ਹੋਇਆ, ਫਿਰ ਬੰਦ ਹੋਈ, ਫਿਰ ਸਾਨੂੰ ਹਾਕਾਂ ਮਾਰ ਕੇ ਅਸੀਂ ਬਾਹਰ ਆਏ ਹਾਂ।
ਹੂੰ।
ਫਿਰ ਸਾਨੂੰ ਇੱਕ ਪਿੱਪਲ ਸੀ, ਉੱਥੇ ਸਾਨੂੰ ਬਿਠਾਉਂਦੇ ਸੀਗੇ। ਇੱਕ ਪਾਸੇ ਲੇਡੀਜ਼ ਬੈਠੀਆਂ ਸੀ ਸਾਡੇ ਜਾਂ ਮੇਰੇ ਜਾਂਦੇ ਨੂੰ, ਇੱਕ ਪਾਸੇ ਬੰਦੇ ਬੈਠੇ ਸੀ।
ਹੂੰ। ਹੂੰ।
ਮੈਂ ਸੀ, ਮੇਰੀ ਵਾਈਫ ਸੀ, ਇੱਕ ਬੱਚਾ ਸੀ, ਦੋ ਮੇਰੇ ਨਾਲ ਸਾਡੇ ਘਰ ਮੁਲਾਜ਼ਮ ਸੀ, ਇੱਕ ਸੁਖਮਿੰਦਰ ਸਿੰਘ ਸੀ, ਇੱਕ ਜਗਜੀਤ ਸਿੰਘ ਸੀ।
ਹੂੰ। ਹੂੰ।
ਉੱਥੇ ਉੱਥੇ ਸਾਨੂੰ ਅੱਡ ਅੱਡ ਬਿਠਾਇਆ ਗਿਆ। ਅਜੇ ਬੈਠਿਆਂ ਨੂੰ ਦਸ ਪੰਦਰਾਂ ਮਿੰਟ ਹੋਏ ਹੋਣੇ ਨੇ, ਇੱਕ ਸਰਦਾਰ ਆਇਆ ਵੀ ਲੇਡੀਜ਼ ਨੂੰ ਬਾਹਰ ਲੈ ਜਾਓ, ਪਰ ਇਹ ਇਕੱਲੀਆਂ ਨਹੀਂ ਜਾਣਗੀਆਂ, ਇਹਨਾਂ ਨਾਲ ਦੋ ਦੋ ਬੰਦੇ ਭੇਜੋ। ਮੇਰੇ ਕੋਲੇ ਉਸ ਵੇਲੇ ਤਾਰਾ ਸਿੰਘ ਇੱਕ ਸੇਵਾਦਾਰ, ਇੱਕ ਕਪੂਰ ਸਿੰਘ, ਮੈਂ ਉਹਨਾਂ ਨੂੰ ਨਾਲ ਭੇਜਿਆ। ਸਾਨੂੰ ਨਹੀਂ ਪਤਾ ਉਹਨਾਂ ਨੂੰ ਕਿੱਥੇ ਲੈ ਗਏ, ਬਾਅਦ ਪਤਾ ਲੱਗਿਆ ਵੀ ਉਹ ਸਾਈਕਲ ਸਟੈਂਡ 'ਤੇ। ਅਤੇ ਸਾਨੂੰ ਇੱਕ ਵੀਹ ਨੰਬਰ ਕਮਰਾ ਸੀ ਸ਼ਾਇਦ, ਉਹਦੇ ਟਾਹਲੀ ਸੀ, ਮੈਨੂੰ ਇੰਨਾ ਕੁ ਯਾਦ ਹੈ, ਉੱਥੇ ਲੈ ਗਏ। ਉੱਥੇ ਦਰਵਾਜ਼ਾ ਬੰਦ ਕਰ ਲਿਆ। ਉਹ ਜਿਹੜੇ ਸਾਨੂੰ ਪੁੱਛਦੇ ਸੀ, ਨਾ ਅਸੀਂ ਉਹਨਾਂ ਦੀ ਬੋਲੀ ਸਮਝਦੇ ਸੀ, ਨਾ ਉਹ ਸਾਡੀ। ਉਹ ਹਿੰਦੀ 'ਚ ਇੰਨਾ ਕੁ ਬੋਲਦੇ ਸੀ, ਉਹ ਕਮਰਾ ਦਿਖਾਓ ਜਿਸਕਾ ਦਰਵਾਜ਼ਾ ਨਹੀਂ ਹੈ। ਹੁਣ ਪਤਾ ਜਾਂ ਤਾਂ ਭੋਰਾ ਨੂੰ ਕਹਿੰਦੇ ਹੋਣੇ ਨੇ, ਜੇ ਹਾਂ ਕਹਿੰਦੇ ਹੈ ਕੋਈ ਨਹੀਂ, ਨਾ ਕਹਿੰਦੇ ਉਹ ਵੱਟ ਮਾਰਦੇ ਆ।
ਕਿਹੜੇ ਕਮਰੇ ਦੀ ਭਾਲ ਕਰਦੇ ਸੀਗੇ?
ਪਤਾ ਨਹੀਂ ਹੁਣ ਕਿਹੜਾ ਸੀ। ਕਹਿੰਦੇ ਉਹ ਕਮਰਾ ਦਿਖਾਓ ਜਿਸਕਾ ਦਰਵਾਜ਼ਾ ਨਹੀਂ ਹੈ। ਦੱਸੋ ਕੀ। ਫਿਰ ਉਹ ਕਹਿੰਦੇ वो कम उस कमरे में है ना, उस राह में से गंदा बंदा आता है जाता है। ਹੁਣ ਹੈ ਨਹੀਂ ਸੀ ਕੋਈ। ਅਜੇ ਦੋ ਤਿੰਨ ਕਦੇ ਵੱਟਾਂ ਜਿਹੀਆਂ ਮਾਰੀਆਂ ਸੀ। ਮੈਂ ਦੂਜੇ ਪਾਸੇ, ਜੇ ਮੈਂ ਨਾ ਇੱਧਰੋਂ ਸ਼ੁਰੂ ਕੀਤਾ, ਮੈਂ ਇੱਧਰ ਬੈਠਾ, ਮੈਂ ਖੜ੍ਹਾ ਹੋ ਗਿਆ। ਮੈਂ ਉਹਨਾਂ ਨੂੰ ਕਿਹਾ ਵੀ ਸਾਡੇ ਇੰਪਲਾਈ ਆ ਅਸੀਂ ਸਾਰੇ, ਜਿਨ੍ਹਾਂ ਨੂੰ ਤੁਸੀਂ ਗੰਦੇ ਬੰਦੇ ਕਹਿੰਦੇ ਹੋ, ਸਾਡੇ ਚੋਂ ਕੋਈ ਨਹੀਂ ਹੈ। ਸਾਡੀਆਂ ਫਾਈਲਾਂ ਲੱਗੀਆਂ, ਰੋਜ਼ ਸਾਡੀ ਹਾਜ਼ਰੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ। ਅਜੇ ਮੈਂ ਬੋਲ ਹੀ ਰਿਹਾ, ਦਰਵਾਜ਼ਾ ਫੇਰ ਖੁੱਲ੍ਹਿਆ। ਉਹੀ ਸਰਦਾਰ ਜੀ ਨੇ ਕਿਹਾ ਸੀ ਲੇਡੀਜ਼ ਨੂੰ ਬਾਹਰ ਲੈ ਜਾਓ। ਉਹ ਕਹਿੰਦੇ ਜੈ ਸਿੰਘ ਕੌਣ ਹੈ? ਮੈਂ ਕਿਹਾ ਜੀ ਮੈਂ ਹਾਂ। ਮੈਨੇਜਰ ਆਪ ਹੋ? ਮੈਂ ਕਿਹਾ ਹਾਂ ਜੀ। ਗਿੱਲ ਸਾਹਿਬ ਆਪ ਨੂੰ ਕਹਿੰਦੇ? ਮੈਂ ਕਿਹਾ ਹਾਂ ਜੀ। ਕਹਿੰਦੇ ਬਾਹਰ ਆ ਜਾ। ਬਾਹਰ ਮੈਨੂੰ ਉਹ ਦਸ ਵੀਹ ਫੁੱਟ 'ਤੇ ਲੈ ਕੇ ਗਏ ਨੇ। ਮੈਨੂੰ ਕਹਿੰਦੇ ਉਹ ਬੰਦੇ ਕਿੱਥੇ ਨੇ? ਮੈਂ ਕਿਹਾ ਜੀ ਮੈਨੂੰ ਨਹੀਂ ਪਤਾ। ਮੈਂ ਉਹ ਜਿਵੇਂ ਸੁਭਾਅ ਹੁੰਦਾ, ਮੈਂ ਕਿਹਾ ਜੀ ਨਿਕਲ ਗਏ ਹੋਣੇ। ਕਹਿੰਦੇ ਉੱਪਰ ਦੇਖ ਛੱਤ ਵੱਲ ਵੀ ਨਿਕਲ। ਮੈਂ ਦੇਖਿਆ ਉੱਪਰ ਮਿਲਟਰੀ ਮਿਲਟਰੀ ਖੜ੍ਹੀ ਸੀ। ਕਹਿੰਦੇ ਫਿਰ? ਮੈਂ ਕਿਹਾ ਜੀ ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੇ ਨੌ ਨੰਬਰ ਕਮਰੇ 'ਚ। ਉਹ ਜਿਹੜਾ ਬੰਦਾ ਖੜ੍ਹਾ ਸੀ ਉਹਨੂੰ ਪੁੱਛਿਆ ਵੀ ਕਿੱਥੋਂ ਲਿਆਇਆ? ਉਹ ਕਹਿੰਦਾ ਜੀ ਨੌ ਨੰਬਰ 'ਚੋਂ ਲੈ ਕੇ ਆਇਆ। ਉਹ ਤੋਂ ਬਾਅਦ ਉਹਨਾਂ ਨੇ ਮੈਨੂੰ ਸਰਾਂ ਵੱਲ ਭੇਜਤਾ। ਮੇਰੇ ਨਾਲ ਇੱਕ ਲਾਇਆ, ਉਹਦੇ ਐਂਟੀਨਾ ਜਿਹਾ ਟੰਗਿਆ ਸੀ, ਉਹ ਸੀ ਇੱਕ ਉਹਨਾਂ ਦਾ ਹੈੱਡ ਹੋਣਾ। ਪੰਦਰਾਂ ਬੰਦੇ ਮੇਰੇ ਨਾਲ ਲਾ ਤੇ ਵੀ ਜਾਓ ਜੀ ਸਰਾਂ 'ਚ। ਪਹਿਲਾਂ ਮੈਨੂੰ ਤਾਂ ਪਤਾ ਨਹੀਂ ਕੀ ਹੈ, ਜੋ ਜਾ ਕੇ ਉੱਥੇ ਡੈੱਡ ਬੋਡੀਆਂ ਕਹਿੰਦੇ ਪਛਾਣੋ ਜੀ। ਉੱਥੇ ਇੱਕ ਡੈੱਡ ਬੋਡੀ ਪਈ ਸੀ ਪੁੱਠੀ। ਉਹ ਸਾਡੇ ਇੱਕ ਡਕੌਂਦਾ ਸੀ ਮੋਟਾ ਜਿਹਾ, ਮੈਂ ਉਹ ਹੈ, ਪਰ ਜਦ ਮੈਂ ਉਲਟਾਇਆ ਉਹ ਨਹੀਂ ਸੀ, ਉਹ ਜਗਜੀਤ ਸਿੰਘ ਨੇ ਸਾਡੇ ਆਰਜੀ ਸੇਵਾਦਾਰ ਲਾਂਗਰੀ ਸੀ, ਡੇਲੀ ਵੇਜਸ ਵਾਲਾ ਸਮਝ ਲਓ, ਉਹ ਸੀਗਾ। ਉਸ ਤੋਂ ਅੱਗੇ ਗਏ ਜਿਹੜਾ ਸੀ, ਪਰ ਇਸ ਵੀ ਜਿਹੜੇ ਦੋ ਤਿੰਨ ਸਰਦਾਰਾਂ ਦੇ ਮੈਂ ਦੇਖਿਆ ਵਾਲ ਖੁੱਲ੍ਹੇ ਸੀ, ਇਹ ਨਹੀਂ ਮੈਨੂੰ ਪਤਾ ਵੀ ਕਿਉਂ ਖੁੱਲ੍ਹੇ ਸੀ, ਜਾਂ ਤਾਂ ਉਹ ਤੜਫ ਤੜਫ ਕੇ ਮਰੇ ਹੋਣੇ ਨੇ ਅਤੇ ਜਾਂ ਉਹ ਸਮਝ ਨਹੀਂ ਸਕਿਆ। ਉਹ ਤੋਂ ਬਾਅਦ ਮੈਂ ਦੇਖਦਾ ਰਿਹਾ, ਇੱਕ ਥਾਂ ਗਿਆ, ਚਾਰ ਡੈੱਡ ਬੋਡੀਆਂ ਪਈਆਂ ਸੀ ਹੇਠਾਂ ਉੱਤੇ ਉੱਤੇ। ਉਹਨਾਂ 'ਚ ਇੱਕ ਲੇਡੀ ਸੀ ਤਰਨ ਤਾਰਨ ਸਾਈਡ ਦੀ, ਉਹਦੇ ਕੰਗਣ ਪਏ ਸੀ, ਮੇਰੇ ਸਾਹਮਣੇ ਲਾਹ ਕੇ ਜੇਬ 'ਚ ਪਾ ਲਏ ਮਿਲਟਰੀ ਵਾਲੇ।
ਆਰਮੀ ਨੇ।
ਨਾ ਉਹ ਤੋਂ ਬਾਅਦ ਉਹ ਮੈਨੂੰ ਉੱਪਰ ਲੈ ਗਏ, ਇਕੱਲੇ ਕਮਰੇ, ਕਹਿੰਦੇ ਸੀ ਖੋਲ੍ਹੋ। ਉਹ ਤਾਂ ਮੈਥੋਂ ਖੁਲ੍ਹਾਉਂਦੇ ਵੀ ਜੇ ਕੋਈ ਅੰਦਰ ਹੋਇਆ ਤਾਂ ਜੋ ਮਾਰਨਗੇ ਤਾਂ ਇਹਦੇ ਮਾਰਨਗੇ।
ਪਹਿਲਾਂ ਤੁਹਾਨੂੰ
ਮੈਨੂੰ ਕਹਿੰਦੇ ਜੀ ਦਰਵਾਜ਼ਾ ਖੋਲ੍ਹੋ। ਉਹ ਇਕੱਲੇ ਇਕੱਲੇ ਦਰਵਾਜ਼ਾ ਖੋਲ੍ਹਦੇ ਸੀ, ਉੱਥੇ ਹੈ ਕੋਈ ਨਹੀਂ ਸੀ।
ਹੂੰ।
ਫਿਰ ਇੱਕ ਪੌੜੀਆਂ ਕੋਲ ਇੱਕ ਸੀ ਕਮਰਾ, ਮੇਰਾ ਖਿਆਲ ਆ ਉਣੰਜਾ ਨੰਬਰ ਹੋਣਾ, ਹੁਣ ਯਾਦ ਨਹੀਂ, ਪਤਾ ਨਹੀਂ ਛਪੰਜਾ ਕਿ ਉਣੰਜਾ।
ਹੂੰ। ਹੂੰ।
ਅਤੇ ਉੱਥੇ ਹਰਵਿੰਦਰ ਸਿੰਘ ਖਾਲਸਾ ਸੀਗਾ, ਉਹ ਵੀ ਨਹੀਂ ਸੀ, ਤਾਂ ਕਿਤਾਬਾਂ ਪਈਆਂ ਸੀ ਉੱਥੇ, ਉਹ ਵੀ ਬੰਨੀਆਂ ਪਈਆਂ ਸੀ। ਉੱਥੋਂ ਲੈ ਗਏ। ਫਿਰ ਉੱਥੇ ਇੱਕ ਪੀਪਾ ਪਿਆ ਸੀ ਪੁਰਾਣਾ, ਉਹਦੇ ਚੂਨਾ ਪਿਆ ਸੀਗਾ। ਇਹ ਹੈ ਤਾਂ ਬੰਬ ਤਿਆਰ ਹੁੰਦਾ ਫਲਾਣਾ, ਬੋਲਦੇ ਰਹੇ। ਮੈਂ ਕਿਹਾ ਤਾਂ ਚੂਨਾ ਪੁਰਾਣਾ ਕਿਤੇ ਪੀਪਾ ਪਿਆ ਹੋਣਾ। ਚਲ ਉਦੋਂ ਮੈਨੂੰ ਇੱਧਰ ਲਿਆਏ ਦਫ਼ਤਰ ਵੱਲ। ਦਫ਼ਤਰ ਦੇ ਸਾਹਮਣੇ ਉਸ ਵੇਲੇ ਐਸ ਪੀ ਔਲਖ ਸੀਗੇ, ਇੱਕ ਸੀ ਆਰ ਪੀ ਦੇ ਸੀ, ਉਹ ਵੀ ਸਰਦਾਰ ਸੀ, ਮੇਰਾ ਖਿਆਲ ਆ ਉਹ ਸ਼ਾਇਦ ਜੋਗਿੰਦਰ ਸਿੰਘ ਸੀ ਨਾ। ਉਹ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਅੰਦਰ ਤਾਂ ਹੈ ਨਹੀਂ ਸੀ, ਇੰਨਾ ਕੁਛ ਕੀਤਾ। ਉਹ ਕਹਿੰਦੇ ਹੁਣ ਆਪਣੀ ਹਕੂਮਤ ਨਹੀਂ ਹੈ, ਹੁਣ ਮਿਲਟਰੀ ਦੀ ਆ, ਜਦੋਂ ਆਪਣੀ ਹਕੂਮਤ ਹੋਈ ਫਿਰ ਗੱਲ ਕਰਿਓ। ਫਿਰ ਥੋੜ੍ਹਾ ਜਿਹਾ ਉਹ ਬੋਲਦੇ ਰਹੇ, ਗੋਲੀ ਮਾਰਦੇ। ਮੈਂ ਇੱਕ ਚੱਕਰ ਮਾਰਿਆ ਮੇਰੇ, ਮੈਂ ਕਹਾਂ ਵੀ ਮੈਂ ਪਛਾਣਿਆ ਵੀ ਨਹੀਂ ਸੀ ਉਸ। ਜਦੋਂ ਦੂਜੀ ਵਾਰ ਗਿਆ, ਮੈਂ ਹਰਵਿੰਦਰ ਖਾਲਸੇ ਨੂੰ ਪਛਾਣ ਲਿਆ। ਇਹ ਲਾਸਟ 'ਤੇ ਬੈਠਾ ਸੀ ਅਤੇ ਇਹਦੇ ਨਾਲ ਅੱਖ ਜਿਹੀ ਮਿਲੀ, ਮੈਂ ਚੁੱਪ ਕਰ ਗਿਆ, ਮੈਂ ਨਹੀਂ ਰਾ ਮੈਂ ਫਿਰ ਕਹਿ ਤਾ ਆ ਕੇ, ਮੈਂ ਕਿਹਾ ਵੀ ਮੈਂ ਨਹੀਂ ਪਛਾਣਿਆ। ਸਿੱਧੀ ਗੱਲ ਆ ਵੀ ਜੇ ਬਹੁਤੀ ਕੁੱਟ ਪਊ ਫਿਰ ਦੇਖਾਂਗੇ ਹਾਲ ਤਾਂ। ਸਿੱਧੀ ਗੱਲ ਹੈ, ਐਵੇਂ ਮੈਂ ਆਪਣੇ ਆਪ ਨੂੰ ਬਹਾਦਰ ਕਹਾ ਵੀ ਮੈਂ ਕਿਹਾ ਜੀ ਹੈ ਨਹੀਂ। ਉਹ ਬੋਲਦੇ ਰਹੇ, ਗੋਲੀ ਮਾਰ ਦਿਓ, ਫਲਾਣਾ, ਪਛਾਣਦੇ ਨਹੀਂ। ਅਜੇ ਉਹ ਮਿਲਟਰੀ ਵਾਲੇ ਕਹਿੰਦੇ ਰਹੇ ਅਤੇ ਇੰਨੇ ਉਹ ਬੋਲਦੇ ਹੀ ਨੇ।
ਮਿਲਟਰੀ ਕਹਿੰਦੀ ਰਹੀ।
ਇੱਕ ਰਣਜੀਤ ਸਿੰਘ ਹੁੰਦਾ ਸੀ ਨਾ, ਅਠਾਰਾਂ ਉੱਨੀ ਸਾਲ ਦਾ ਮੁੰਡਾ ਹੀ ਸੀ ਸਮਾਣੇ ਸਾਈਡ, ਉਹਨੂੰ ਲੈ ਆਏ, ਉਹਦਾ ਹੱਥ ਬੰਨੇ ਸੀ ਰੱਸੇ ਨਾਲ, ਇਹ ਪਰਕਰਮਾ 'ਚੋਂ ਹੀ ਫੜ ਕੇ ਲਿਆਏ ਸੀ।
ਹੂੰ।
ਉਹਨੇ ਆਉਂਦੇ ਨਹੀਂ ਤੀਹ ਬੱਤੀ ਮੁੰਡੇ ਫੜਾ ਤੇ, ਵਿੱਚ ਹੀ ਖਾਲਸਾ ਫੜਾ ਤਾ, ਕਿਉਂਕਿ ਇਹਨਾਂ ਦੇ ਵਿੱਚ ਰਹਿੰਦਾ ਸੀ, ਉਹ ਜਾਣਦਾ ਸੀ।
ਹੂੰ।
ਫਿਰ ਉੱਥੋਂ ਜਦੋਂ ਫੜ ਫੁੱਟ ਲਏ, ਉੱਥੇ ਪੰਦਰਾਂ ਵੀਹ ਮਿੰਟ ਲੱਗੇ ਹੋਣੇ ਨੇ। ਫਿਰ ਇਹ ਬ੍ਰਿਗੇਡੀਅਰ ਅਤੇ ਕਰਨਲ ਉਹ ਆ ਗਏ, ਕਹਿੰਦੇ ਤੁਹਾਡੇ ਦਰਬਾਰ ਸਾਹਿਬ ਕਿੰਨੇ ਵਜੇ ਖੁੱਲ੍ਹਦਾ?
ਹੂੰ। ਹੂੰ।
ਮੈਂ ਜੀ ਲਗਭਗ ਦੋ ਵਜੇ।
ਸਮਾਂ ਕਿੰਨੇ ਕੁ ਵਜੇ ਦਾ ਸੀਗਾ ਜਦੋਂ ਇਹ ਹੋਇਆ, ਜਦੋਂ ਫੌਜ ਆਈ ਅੰਦਰ?
ਰਾਤ ਦੇ ਸਾਢੇ ਕੁ ਬਾਰਾਂ ਵਜੇ।
ਰਾਤ ਦੇ ਸਾਢੇ ਬਾਰਾਂ। ਇਹ ਪੰਜ ਜੂਨ ਦੀ ਗੱਲ, ਪੰਜ ਜੂਨ ਦੀ ਗੱਲ ਹੈ ਇਹ ਛੇ ਜੂਨ ਦੀ ਗੱਲ ਹੈ?
ਬਾਰਾਂ ਸਾਢੇ ਬਾਰਾਂ ਵਜੇ ਮੈਂ ਘਰੇ, ਪੰਜ ਔਰ ਛੇ ਦੀ ਦਰਮਿਆਨੀ ਰਾਤ।
ਰਾਤ ਨੂੰ।
ਹੂੰ।
ਤੁਸੀਂ ਉਸ ਟਾਈਮ ਮੌਜੂਦ ਸੀਗੇ ਇੱਥੇ ਜਾਂ ਤੁਸੀਂ ਬਾਅਦ ਚੋਂ ਆਏ?
ਕਿਤੇ ਮੈਂ ਆਪਣੇ ਘਰੇ ਸੀ, ਸਾਰੇ ਰਾਤ ਨੂੰ ਘਰੇ ਹੀ ਹੋਣੇ ਨੇ।
ਹੂੰ। ਹੂੰ।
ਉਹਨਾਂ ਨੇ ਮੈਂ ਗੇਟ ਤੋੜਿਆ, ਫਾਇਰਿੰਗ ਸ਼ੁਰੂ ਕਰਤੀ ਡਾਇਰੈਕਟ, ਜਿਹੜਾ ਮੂਹਰੇ ਆਇਆ ਚਲਿਆ ਗਿਆ।
ਹੂੰ।
ਅੱਜ ਜਦੋਂ ਪੂਰਾ ਸਟਰਕਚਰ
ਨਹੀਂ ਦੇਖੋ, ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕਿੰਨੇ ਦਰਬਾਰ ਖੋਲ੍ਹਦੇ ਹੋ? ਮੈਂ ਜੀ ਲਗਭਗ ਦੋ ਵਜੇ, ਹੁਣ ਤਾਂ ਪੰਜ ਵਜੇ ਪੰਜ ਵੱਜ ਗਏ ਸਮਝੋ। ਕਹਿੰਦੇ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪਣਾ ਸ਼ੁਰੂ ਕਰੋ, ਲਾਊਡ ਸਪੀਕਰ ਲਾਓ, ਤੁਹਾਨੂੰ ਕੋਈ ਰੁਕਾਵਟ ਨਹੀਂ। ਮੈਂ ਚੱਲਿਆ ਵੀ ਮੈਂ ਚਾਬੀਆਂ ਲੈ ਆਵਾਂ। ਮੈਂ ਸਟਾਫ ਵੱਲ ਉਤਰਿਆ, ਕੁਆਟਰਾਂ ਵੱਲ। ਉਹ ਜਿਹੜੇ ਮੇਰੇ ਨਾਲ ਲਾਏ ਸੀ ਉਹ ਮਗਰੀ ਸੀ, ਕਹਿੰਦੇ ਕਿੱਧਰ ਗਏ? ਮੈਂ ਕਿਹਾ ਮੈਂ ਹੈਡ ਗ੍ਰੰਥੀ ਸਾਹਿਬ ਨੂੰ ਲੈਣਾ, ਚਾਬੀਆਂ ਲਿਆਉਣੀਆਂ। ਕਹਿੰਦੇ ਸਾਹਿਬ ਬਾਹਰ ਨੇ। ਜਦੋਂ ਮੈਂ ਬਾਹਰ ਆਇਆ, ਸਭ ਸਟਾਫ ਦੀਆਂ ਬਾਹਾਂ ਬੰਨੀਆਂ ਹੋਈਆਂ ਬੁਰੀ ਤਰ੍ਹਾਂ, ਵਾਲ ਖੁੱਲ੍ਹੇ, ਕਈਆਂ ਦੇ ਕੇਸ ਖੁੱਲ੍ਹੇ, ਬਹੁਤ ਬੁਰੀ।
ਹੂੰ ਹੂੰ
ਇਹਨਾਂ ਦੇ ਜੋ ਮੈਂ ਸੁਣਿਆ, ਇਹਨਾਂ ਦੇ ਘੜੀਆਂ ਸੀ, ਉਹ ਵੀ ਲਾਹ ਲਈਆਂ, ਇੱਕ ਅੱਧੇ ਦੇ ਪਾਈ ਉਹ ਲਾਈ।
ਹੂੰ। ਜਦੋਂ ਫੌਜ ਆਈ ਜੀ, ਉਹਨਾਂ ਵਿੱਚੋਂ ਸਿੱਖ ਕਿੰਨੇ ਸੀਗੇ ਜਦੋਂ ਫੌਜਾਂ ਫੌਜ ਦੇ ਜਿਹੜੇ ਸੀ?
ਸਿਰਫ ਤਿੰਨ, ਇੱਕ ਬ੍ਰਿਗੇਡੀਅਰ ਅਤੇ ਦੋ ਸਰਦਾਰ ਸੀ, ਇੱਕ ਪੰਨੂ ਸੀ, ਇੱਕ ਸੰਧੂ ਸੀ।
ਸਿਰਫ ਤਿੰਨ। ਹੂੰ।
ਮੇਰਾ ਖਿਆਲ ਉਹ ਕੈਪਟਨ ਰੈਂਕ ਦੇ ਹੋਣੇ ਨੇ, ਅੱਛੇ ਰੈਂਕ ਦੇ ਲੱਗਦੇ ਸੀ ਉਹ, ਸਤਾਈ ਸਤਾਈ ਸਾਲ ਦੇ ਮੁੰਡੇ ਸੀਗੇ।
ਉਹਨਾਂ ਨੂੰ ਗੁਰੂ ਦੀ ਮਰਿਆਦਾ ਦਾ ਪਤਾ ਸੀਗਾ ਉਸ ਟਾਈਮ? ਗੁਰੂ ਦੀ ਮਰਿਆਦਾ ਦਾ ਧਿਆਨ ਰੱਖਿਆ ਉਹਨਾਂ ਲੋਕਾਂ ਨੇ?
ਦੇਖੋ, ਇਹ ਤਾਂ ਮੈਨੂੰ ਪਤਾ ਨਹੀਂ ਕਿ ਮੈਂ ਤੁਹਾਨੂੰ ਗੱਲ ਦੱਸਦਾ ਨਾ, ਇਹ ਤੁਸੀਂ ਅੰਦਾਜ਼ਾ ਲਾ ਲਿਓ। ਮੈਂ ਸਿਵਲ ਲਾਈਨ ਗਿਆ, ਉੱਥੇ ਉਹਨਾਂ ਮੈਨੂੰ ਉਹ ਮੁੰਡਾ ਬੈਠਾ ਸੀ ਜਿਹੜਾ ਸੀ, ਇਹ ਨਹੀਂ ਮੈਨੂੰ ਪਤਾ ਸੰਧੂ ਸੀ ਕਿ ਪੰਨੂ ਸੀ। ਕਹਿੰਦਾ ਮੈਨੇਜਰ ਸਾਹਿਬ ਸਤਿ ਸ੍ਰੀ ਅਕਾਲ। ਮੈਂ ਕਹਿੰਦਾ ਪਛਾਣਿਆ? ਮੈਂ ਕਿਹਾ ਨਹੀਂ। ਕਹਿੰਦਾ ਜੀ ਉਹਦੇ ਤੁਹਾਡੇ ਦਫ਼ਤਰ ਦੀ ਤਲਾਸ਼ੀ ਵੇਲੇ ਮੈਂ ਹੀ ਸੀ ਨਾਲ। ਉਹ ਮੈਂ ਕਿਹਾ ਤੁਹਾਡੇ ਬੇਟੇ ਇੱਕੋ ਜਿਹੀ, ਮੈਂ ਉਦੋਂ ਵਰਦੀਆਂ ਸੀ, ਕਿਹੜਾ ਪਛਾਣ ਆਉਂਦੀ ਸੀ। ਉਹ ਮੈਨੂੰ ਕਹਿੰਦਾ ਜੀ ਇਹ ਗੱਲ ਕਹਾਂ? ਮੈਂ ਕਿਹਾ। ਕਹਿੰਦਾ ਗੁੱਸਾ ਨਹੀਂ ਕਰਦੇ? ਮੈਂ ਕਿਹਾ ਨਹੀਂ ਕਰਨਾ। ਕਹਿੰਦਾ ਜਦੋਂ ਅਸੀਂ ਅਟੈਕ ਕੀਤਾ, ਮੇਰੇ ਮਨ 'ਚ ਆਇਆ ਵੀ ਗੁਰਦੁਆਰੇ ਆਪਾਂ ਡਿਊਟੀ ਸੀ ਸਾਡੀ। ਕਹਿੰਦਾ ਹੁਣ ਮੈਂ ਫਕਰ ਮਹਿਸੂਸ ਕਰਦਾ ਵੀ ਅਸੀਂ ਚੰਗਾ ਕੀਤਾ। ਦੇਖੋ ਇਹਦੀ ਲਫ਼ਜ਼ ਹੈ।
ਹੂੰ
ਮੈਂ ਕਿਹਾ ਉਹ ਮੈਂ ਅੱਜ ਤੱਕ ਕਿਸੇ ਨੂੰ ਨਹੀਂ ਦੱਸਿਆ, ਮੈਂ ਅੱਜ ਤੁਹਾਨੂੰ ਦੱਸ ਰਿਹਾ ਕਿਉਂਕਿ ਪੀਟੀਸੀ ਵਾਲੇ ਹੋ।
ਹੂੰ
ਉਹ ਕਹਿੰਦਾ ਜੀ ਮੈਂ ਇਸ ਤਾਂ ਫਕਰ ਮਹਿਸੂਸ ਵੀ ਅਸੀਂ ਸੁਧਾਰ ਕੀਤਾ ਗੁਰਦੁਆਰੇ। ਮੈਂ ਕਿਹਾ ਕੀ? ਕਹਿੰਦਾ ਸਾਨੂੰ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਉੱਥੋਂ।
ਹੂੰ।
ਉਹਨੇ ਮੈਨੂੰ ਸ਼ਰਾਬ ਜੀ ਦੱਸਿਆ, ਐਰਿਸਟੋਕਰੈਟ, ਮੈਂ ਨੋਟ ਕਰਕੇ ਰੱਖੀ ਹੋਈ ਸੀ
ਗੁਰਦੁਆਰੇ ਦੇ ਵਿੱਚ
ਜਿੱਥੇ ਉਹ ਰਹਿੰਦੇ ਸੀ ਸਰਾਂ 'ਚ ਮੁੰਡੇ, ਔਰ ਲੇਡੀਜ਼ ਦੇ ਅੰਡਰਵੀਅਰ ਮਿਲੇ ਸਾਨੂੰ ਉੱਥੇ।
ਅੱਛਾ। ਹੂੰ
ਅਸੀਂ ਸੁਧਾਰ ਕੀਤਾ।
ਹੂੰ
ਸ਼ਰਮ ਹੀ ਆਈ ਸਾਨੂੰ ਤਾਂ
ਹੂੰ।
ਵੀ ਇਹ ਹਾਲ ਸੀ। ਹੋਰ ਦੱਸੋ ਕੀ ਪੁੱਛਣਾ?
ਅੱਜ ਜਦੋਂ ਤੁਸੀਂ ਆਏ ਹੂੰ
ਫਿਰ ਉਹਨਾਂ ਡੈੱਡ ਬੋਡੀ ਨੂੰ ਜ ਜਦੋਂ ਮੈਂ ਹੈੱਡ ਗ੍ਰੰਥੀ ਦਾ ਬਾਹਰ ਖੁਲ੍ਹਾ ਕੇ ਅਸੀਂ ਦਰਬਾਰ ਸਾਹਿਬ, ਹੁਣ ਮੈਨੂੰ ਇਹ ਨਹੀਂ ਪਤਾ ਤਾਲਾ ਤੋੜਿਆ ਕਿ ਚਾਬੀ ਮਿਲੀ, ਕਿਉਂਕਿ ਹਾਲਤ ਮਾੜੀ ਸੀ। ਤਾਂ ਮੈਨੂੰ ਬ੍ਰਿਗੇਡੀਅਰ ਕਹਿਣ ਲੱਗਾ ਵੀ ਮੈਂ ਮੱਥਾ ਟੇਕਣਾ।
ਮੈਂ ਕਿਹਾ ਚਲੋ। ਜਦੋਂ ਬਾਹਰ ਪੈਰ ਧੋਣ ਲੱਗੇ, ਬ੍ਰਿਗੇਡੀਅਰ ਨੇ ਕਿਹਾ, ਇਹ ਉਹਦੇ ਲਫ਼ਜ਼ ਸੀ ਮੈਨੇਜਰ ਸਾਹਿਬ, ਕਹਿੰਦਾ ਮੈਂ ਦੋ ਸੁਖਮਨੀ ਸਾਹਿਬ ਦੇ ਪਾਠ ਕੀਤੇ ਵੀ ਮੈਥੋਂ ਕੋਈ ਗਲਤ ਨਾ ਕੰਮ ਹੋ ਜੇ, ਪਰ ਕਹਿੰਦਾ ਜਿਹੜੇ ਫੜ ਫੜਨੇ ਸੀ ਉਹ ਬਚ ਗਏ, ਬੇਗੁਨਾਹ ਹੀ ਮਰ ਗਏ।
ਇਹ ਉਸਨੇ ਗੱਲ ਆਖੀ ਸੀ ਬ੍ਰਿਗੇਡੀਅਰ ਨੇ।
ਹਾਂ, ਬ੍ਰਿਗੇਡੀਅਰ ਨੇ ਕਹਿੰਦਾ ਮੈਥੋਂ ਬੇਗੁਨਾਹ ਮਰ ਗਏ। ਮੈਂ ਕੀ ਕਹਿਣਾ ਸੀ, ਮੈਂ ਉਸ ਦਿਨ ਕਿਹਾ, ਮੈਂ ਕਿਹਾ ਜੀ ਗੁਰਦੁਆਰਾ ਸਾਹਿਬ ਪਸ਼ਚਾਤਾਪ ਕਰ ਲਿਆ, ਇਹੀ ਸਭ ਕੁਛ ਆ ਗਿਆ ਇਸ 'ਚ।
ਹੂੰ
ਉਹਦੇ ਬਾਅਦ ਅਸੀਂ ਦਰਬਾਰ ਸਾਹਿਬ ਗਏ, ਉਹ ਐਂਟਰ ਨਹੀਂ ਹੋਇਆ।
ਹੂੰ
ਉਹਨਾਂ ਉਹੀ ਜਿਹੜੇ ਦੋ ਮੁੰਡੇ ਸੀ ਉਹਨਾਂ ਨੂੰ ਕਿਹਾ ਵੀ ਅੰਦਰ ਜਾਓ।
ਅੱਜ ਜਦੋਂ ਤੁਸੀਂ ਆਉਂਦੇ ਹੋ, ਉਹ ਦਿਖਦਾ ਤੁਹਾਨੂੰ ਪੁਰਾਣਾ ਦ੍ਰਿਸ਼? ਜਦੋਂ ਗੁਰਦੁਆਰੇ ਦੇ ਵਿੱਚ ਦਾਖਲ ਹੁੰਦੇ ਹੋ, ਉਸ ਸਮੇਂ ਦੀ ਇਮਾਰਤ ਔਰ ਅੱਜ ਦੀ ਇਮਾਰਤ ਦਾ ਕੀ ਫਰਕ ਹੈ?
ਨਾ ਉਸ ਵੇਲੇ ਦਾ ਗੁਰਦੁਆਰਾ, ਨਾ ਉਸ ਵੇਲੇ ਦੀ ਸਰਾਂ, ਨਾ ਉਸ ਵੇਲੇ ਦੀ ਜੋਤ ਸਾਹਿਬ, ਨਾ ਉਸ ਵੇਲੇ ਦਾ ਨਿਸ਼ਾਨ ਸਾਹਿਬ, ਕੋਈ ਨਿਸ਼ਾਨ ਨਹੀਂ, ਸਭ ਕੁਛ ਬਦਲਿਆ ਪਿਆ। ਕੀ ਯਾਦ ਆਉਣਾ?
ਇਹੀ ਕਾਰਨ ਹੈ ਕਿ ਜਿਸ ਕਰਕੇ ਪਟਿਆਲੇ ਵਾਲਿਆਂ ਨੂੰ ਸ਼ਾਇਦ ਨਹੀਂ ਪਤਾ ਕਿ ਉਸ ਸਮੇਂ ਚੁਰਾਸੀ ਦੇ ਵਿੱਚ ਇੱਥੇ ਵੀ ਫੌਜ ਆਈ ਸੀ, ਇਸ ਗੁਰੂ ਘਰ ਦੇ ਵਿੱਚ ਆਈ ਸੀ।
ਨਹੀਂ, ਉਸ ਵੇਲੇ ਨੂੰ ਤਾਂ ਪਤਾ ਹੋਣਾ, ਜਿਹੜੇ ਨੌਜਵਾਨ ਹੈ ਉਦੋਂ ਨਹੀਂ, ਦਸ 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 ਸਾਲ ਦੇ ਹੋਣੇ, ਉਹਨਾਂ ਨੂੰ ਨਹੀਂ ਯਾਦ ਹੋਣਾ, ਦੂਜਿਆਂ ਨੂੰ ਤਾਂ ਪਤਾ।
ਜਿਸੀ ਕਰਕੇ ਇਹ ਸ਼ਰਾਰਤ ਜਿਹੜੀ ਕੁਛ ਨਾ ਕੁਛ ਏਜੰਸੀਆਂ ਕਰਨ ਦੀ ਕੋਸ਼ਿਸ਼ ਕਰਦੀਆਂ ਨੇ।
ਉਹ ਤਾਂ ਜੀ ਜਦੋਂ ਨੌ ਮਾਸ ਦਾ ਰਿਸ਼ਤਾ ਪੈ ਗਿਆ ਸੀ, ਉਹਦੀ ਹੋ ਗਿਆ ਸਾਰਾ ਕੁਛ। ਹੁਣ ਤਾਂ ਕੁਛ ਨਹੀਂ ਬਚਿਆ ਸਾਡੇ ਕੋਲ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਹੱਡਬੀਤੀ ਦੱਸਦੇ ਹੋਏ ਅਜੈਬ ਸਿੰਘ ਗਿੱਲ ਜਿਹੜੇ ਨਜ਼ਰ ਆਏ ਨੇ ਕਿ ਉਸ ਵਕਤ ਦਾ ਕਿਵੇਂ ਦਾ ਮਾਹੌਲ ਸੀਗਾ, ਕੀ ਕੁਛ ਗੁਰਦੁਆਰਾ ਦੁਖ ਨਿਵਾਰਨ ਸਾਹਿਬ ਦੇ ਵਿੱਚ ਵੀ ਉਸ ਸਮੇਂ ਵਾਪਰਿਆ ਸੀਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, patiala.